ਅੱਖੀ ਸੂਤਕ ਵੇਖਣਾ।
ਅੱਖਾਂ ਦੇ ਨਾਲ ਜਿਹੜਾ ਮਾੜਾ ਤੱਕਣਾ ਹੈ, ਇਹ ਅੱਖਾਂ ਦਾ ਸੂਤਕ ਹੈ।
ਪਰ ਤ੍ਰਿਆ ਪਰ ਧਨ ਰੂਪ।
ਪਰਾਏ ਤਨ ਨੂੰ ਤੇ ਪਰਾਏ ਧਨ ਨੂੰ, ਪਰਾਏ ਰੂਪ ਨੂੰ, ਪਰਾਈ ਔਰਤ ਨੂੰ ਮਾੜੀ ਨਿਗਾਹ ਦੇ ਨਾਲ ਵੇਖਣਾ, ਇਹ ਅੱਖਾਂ ਦਾ ਸੂਤਕ ਹੈ। ਉਹ ਅੱਖਾਂ ਅਪਵਿੱਤਰ ਹਨ ਜਿਹੜੀਆਂ ਅੱਖਾਂ ਕਿਸੇ ਨੂੰ ਮਾੜੇ ਤਰੀਕੇ ਨਾਲ ਤੱਕਦੀਆਂ ਨੇ। ਸਤਿਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਵਿੱਚ ਬਹੁਤ ਉਦਾਹਰਣਾਂ ਇਸ ਵਿਸ਼ੇ ਤੇ ਦਿੱਤੀਆਂ ਨੇ। ਉਹ ਵੱਖਰੀ ਗੱਲ ਹੈ ਕਿ ਪ੍ਰਚਾਰਕ ਇਸ ਵਿਸ਼ੇ ਨੂੰ ਬਿਲਕੁਲ ਨਹੀਂ ਛੇੜਦੇ ਹਨ। ਇਸ ਨੂੰ ਅਸ਼ਲੀਲ ਕਹਿ ਕਹਿ ਕਰਕੇ ਨਾ ਤੇ ਅਸੀਂ ਇਹਨਾਂ ਵਿਸ਼ਿਆਂ ਨੂੰ ਛੇੜਿਆ ਨਹੀਂ, ਪਰ ਗੁਰਬਾਣੀ ਦੇ ਅੰਦਰ ਸਭ ਤੋਂ ਪਹਿਲਾਂ ਕਾਮ ਦੀ ਹੀ ਗੱਲ ਕੀਤੀ ਹੈ, ਜਿੱਥੋਂ ਸਾਰੀ ਦੁਨੀਆ ਪੈਦਾ ਹੋਈ ਹੈ। ਵੇਖੋ ਸਾਧ ਸੰਗਤ ਜੀ, ਜਿਹੜੀਆਂ ਗੱਲਾਂ ਆਪਣੇ ਬੱਚਿਆਂ ਨੂੰ ਮਾਂ ਪਿਓ ਨਹੀਂ ਨਾ ਸਮਝਾ ਸਕਦੇ, ਉਹ ਗੱਲਾਂ ਸਾਨੂੰ ਗੁਰੂ ਨਾ ਸਮਝਾਵੇਗਾ ਤੇ ਹੋਰ ਕੌਣ ਸਮਝਾਵੇਗਾ? ਜਿਹੜੀਆਂ ਗੱਲਾਂ ਮਾਤਾ ਪਿਤਾ ਦੇ ਨਾਲ ਬੱਚਾ ਨਹੀਂ ਸ਼ੇਅਰ ਕਰ ਸਕਦਾ ਤੇ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਨੇ। ਬੜੀਆਂ ਉਦਾਹਰਨਾਂ ਇਸ ਕਾਮ ਦੇ ਵਿਸ਼ੇ ਤੇ ਦੱਸੀਆਂ ਨੇ। ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਭਰਮਾਵਨ ਹੈ। ਕਾਮ ਅਜਿਹਾ ਸਾਧ ਸੰਗਤ ਜੀ ਵਿਕਾਰ ਹੈ, ਬੰਦਾ ਕਿੱਥੋਂ ਤੱਕ ਗਿਰ ਜਾਂਦਾ ਤੇ ਕਿੰਨੀ ਵੱਡੀ ਉਹਦੇ ਤੇ ਬਿਪਤਾ ਪੈ ਜਾਂਦੀ ਹੈ। ਸਤਿਗੁਰੂ ਜੀ ਨੇ ਗੁਰਬਾਣੀ 'ਚ ਦੱਸਿਆ, ਕਹਿੰਦੇ ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁਖ ਪਾਵ ਹੈ, ਘੜੀ ਮੋਹਤ ਰੰਗ ਮਾਨ ਹੈ, ਫਿਰ ਬਹੁਰ ਬਹੁਰ ਪਛਤਾਵ ਹੈ। ਜਿਹੜਾ ਕਾਮ ਦਾ ਰਸ ਹੈ ਨਾ, ਇਹ ਥੋੜ੍ਹੇ ਸਮੇਂ ਦਾ ਹੁੰਦਾ ਹੈ। ਸਤਿਗੁਰੂ ਸਾਹਿਬ ਜੀ ਕਹਿੰਦੇ ਨਿਮਖ ਕਾਮ, ਨਿਮਖ ਅੱਖਾਂ ਦੇ ਚਮਕਣ ਦਾ ਸਮਾਂ, ਇੰਨਾ ਕੁ ਕਾਮ ਦਾ ਸਵਾਦ ਹੈ। ਨਿਮਖ ਕਾਮ ਸਵਾਦ ਕਾਰਨ, ਕਾਮ ਦੇ ਸਵਾਦ ਕਰਕੇ ਕਹਿੰਦੇ ਕੋਟ ਦਿਨਸ ਦੁੱਖ ਪਾਵ ਹੈ। ਜਾਂ ਤਾਂ ਕੋਈ ਉਹ ਬਿਮਾਰੀ ਛੇੜ ਲੈਂਦਾ ਹੈ ਵਿਸ਼ੇ ਵਿਕਾਰਾਂ ਨੂੰ ਭੋਗ ਕੇ, ਜਾਂ ਉਹਦੀ ਬਦਨਾਮੀ ਇੱਥੋਂ ਤੱਕ ਹੋ ਜਾਂਦੀ ਕਿ ਸਾਰੀ ਜ਼ਿੰਦਗੀ ਉਹ ਕਿਸੇ ਨੂੰ ਮੂੰਹ ਵਿਖਾਉਣ ਜੋਗਾ ਨਹੀਂ ਰਹਿੰਦਾ। ਇਸੇ ਕਰਕੇ ਸਿਆਣੇ ਲੋਕ ਸਮਝਾਉਂਦੇ ਨੇ ਕਿ ਦਿਨ ਦੇ ਚਾਨਣ ਵਿੱਚ ਦਿਨ ਦੇ ਚਾਨਣ ਵਿੱਚ ਅਜਿਹਾ ਕੋਈ ਕੰਮ ਨਾ ਕਰੋ ਕਿ ਰਾਤ ਦੇ ਹਨੇਰੇ ਵਿੱਚ ਸਾਨੂੰ ਸੁੱਖ ਦੀ ਨੀਂਦ ਹੀ ਨਾ ਆਵੇ। ਤੇ ਰਾਤ ਦੇ ਹਨੇਰੇ ਵਿੱਚ ਕੋਈ ਵੀ ਅਜਿਹਾ ਕੰਮ ਨਹੀਂ ਕਰਨਾ ਚਾਹੀਦਾ ਕਿ ਦਿਨ ਦੇ ਚਾਨਣ ਵਿੱਚ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਾ ਰਹੀਏ। ਇਸ ਕਰਕੇ ਇਹ ਜਿਹੜਾ ਕਾਮ ਹੈ ਨਾ, ਇਹਦੇ ਵਿੱਚ ਗਰਸਿਆ ਹੋਇਆ ਮਨੁੱਖ ਇੱਥੋਂ ਤੱਕ ਗਿਰ ਜਾਂਦਾ ਹੈ ਕਿ ਜ਼ਿੰਦਗੀ ਵਿੱਚ ਕਿਸੇ ਨੂੰ ਫਿਰ ਉਹ ਮੂੰਹ ਵਿਖਾਉਣ ਜੋਗਾ ਨਹੀਂ ਰਹਿੰਦਾ। ਸਤਿਗੁਰੂ ਜੀ ਕਹਿੰਦੇ ਨੇ ਘੜੀ ਮੋਹਤ ਰੰਗ ਮਾਨ ਹੈ, ਘੜੀ ਕੁ ਦਾ ਸਮਾਂ ਤਾਂ ਇਹ ਰਸ ਦੇ ਵਿੱਚ ਲੱਗ ਕੇ ਸਵਾਦ ਚੱਖਦਾ, ਫਿਰ ਬਹੁਰ ਬਹੁਰ ਪਛਤਾਵ ਹੈ, ਫਿਰ ਬਹੁਤ ਪਛਤਾਉਂਦਾ ਹੈ। ਸਤਿਗੁਰੂ ਜੀ ਨੇ ਐਸੇ ਐਸੇ ਉਪਦੇਸ਼ ਗੁਰਬਾਣੀ ਦੇ ਵਿੱਚ ਸਮਝਾਉਣਾ ਕੀਤੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਅੰਦਰ ਆਪਣੀ ਰਚਨਾ ਦੇ ਅੰਦਰ ਜ਼ਿਕਰ ਕੀਤਾ ਹੈ। ਕਹਿੰਦੇ ਸੁਧ ਜਬ ਤੇ ਹਮ ਧਰੀ ਬਚਨ ਗੁਰ ਦਏ ਹਮਾਰੇ, ਸਾਡੇ ਪਿਤਾ ਗੁਰੂ ਨੇ ਸਾਨੂੰ ਬਚਨ ਦਿੱਤੇ ਹੈ। ਨਿਜ ਨਾਰੀ ਕੇ ਸਾਥ ਨੇਹੁ ਤੁਮ ਨਿਤ ਬਢਈਅਹੁ, ਪਰ ਨਾਰੀ ਕੀ ਸੇਜ ਭੂਲ ਸੁਪਨੈ ਹੂ ਨਾ ਜਈਅਹੁ।
ਕਹਿੰਦੇ ਪਰਾਏ ਔਰਤ ਦੀ ਸੇਜਾ ਤੇ ਕਦੇ ਸੁਪਨੇ ਵਿੱਚ ਵੀ ਨਹੀਂ, ਸੋਚਣਾ ਵੀ ਨਹੀਂ ਹੈ ਜਾਣ ਵਾਸਤੇ। ਸਰੀਰ ਕਰਕੇ ਤਾਂ ਐਸੀ ਗਲਤੀ ਕੀ ਕਰਨੀ ਹੈ। ਸਿੱਖ ਦਾ ਕਿਰਦਾਰ ਇੰਨਾ ਉੱਚਾ ਹੋਣਾ ਚਾਹੀਦਾ ਹੈ, ਸਿੱਖ ਦਾ ਜੀਵਨ ਇੰਨਾ ਉੱਚਾ ਹੋਣਾ ਚਾਹੀਦਾ ਹੈ। ਹਰੀ ਸਿੰਘ ਨਲੂਏ ਦਾ ਇਤਿਹਾਸ ਪੜ੍ਹ ਲਈਏ ਸਾਧ ਸੰਗਤ ਜੀ, ਸਮਾਂ ਸੀਮਤ ਹੈ, ਆਪਾਂ ਉਹ ਨਹੀਂ ਵਿਚਾਰ ਸਕਦੇ। ਗੁਰਬਾਣੀ ਦੇ ਵਿੱਚ ਭਾਈ ਗੁਰਦਾਸ ਜੀ ਨੇ ਇੱਥੋਂ ਤੱਕ ਲਿਖਿਆ, ਕਹਿੰਦੇ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ। ਵੱਡੀ ਨੂੰ ਆਪਣੀ ਮਾਂ, ਬਰਾਬਰ ਦੀ ਨੂੰ ਭੈਣ, ਛੋਟੀ ਨੂੰ ਪੁੱਤਰੀ ਸਮਝਣਾ। ਇਸੇ ਤਰ੍ਹਾਂ ਔਰਤਾਂ ਦੇ ਲਈ ਨਿਯਮ ਹੈ ਕਿ ਔਰਤਾਂ ਨੇ ਆਪਣੇ ਤੋਂ ਵੱਡੇ ਮਰਦ ਨੂੰ ਆਪਣਾ ਪਿਓ, ਬਰਾਬਰ ਦੇ ਨੂੰ ਭਰਾ, ਛੋਟੇ ਨੂੰ ਪੁੱਤਰ ਸਮਝਣਾ। ਜਾਤ ਸੱਤ ਦੇ ਵਿੱਚ ਪਰਪੱਕ ਰਹਿਣਾ ਹੈ। ਇਹ ਮਹਾਰਾਜ ਸਾਹਿਬ ਜੀ ਨੇ ਉਪਦੇਸ਼ ਦਿੱਤਾ ਹੈ ਕਿ ਜਿਹੜਾ ਅੱਖਾਂ ਦੇ ਨਾਲ ਮਾੜੀ ਨਿਗਾਹ ਦੇ ਨਾਲ ਤੱਕਣਾ ਕਿਸੇ ਪਰਾਏ ਰੂਪ ਨੂੰ ਤੇ ਪਰਾਏ ਧਨ ਨੂੰ, ਕਿ ਇਹ ਮੈਂ ਚੁਰਾ ਲਵਾਂ, ਇਹ ਮੇਰੇ ਕੋਲੇ ਕਿਵੇਂ ਆਵੇ, ਮੈਂ ਇਹਨੂੰ ਕਿਵੇਂ ਲੁੱਟਾਂ, ਕਿਸੇ ਦੀ ਕੀਮਤੀ ਚੀਜ਼ ਨੂੰ ਲੁੱਟਣ ਵਾਸਤੇ ਜਿਹੜੀ ਨਿਗਾਹ ਨਾਲ ਦੇਖਣਾ ਹੈ ਨਾ, ਇਹ ਵੀ ਸਤਿਗੁਰੂ ਜੀ ਕਹਿੰਦੇ ਸੂਤਕ ਹੈ, ਜਿਹਦੇ ਨਾਲ ਅੱਖਾਂ ਅਪਵਿੱਤਰ ਹੁੰਦੀਆਂ ਹਨ।